ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੈਗੇ News 62 ਨਾਲ ਤੇ ਮੈਂ ਹਾਂ ਤੁਹਾਡਾ ਸਤੀਸ਼ ਕੁਮਾਰ ਹੈਪੀ। ਦੋਸਤੋ, ਸਮਾਜ ਦੇ ਵਿੱਚ ਅਸੀਂ ਦੇਖ ਰਹੇ ਹੈਗੇ ਹਾਂ ਕਿ ਅੱਜ ਕੁਰੀਤੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਹੈਗੀਆਂ। ਜਿਵੇਂ ਜਿਵੇਂ ਅਸੀਂ ਹਾਈਟੈਕ ਹੋ ਰਹੇ ਹੈਗੇ ਆ, ਉਵੇਂ ਉਵੇਂ ਸਮਾਜ ਦੇ ਜਿਹੜੇ ਦੁਸ਼ਮਣ ਹੈਗੇ ਆ, ਉਹ ਵੀ ਹਾਈਟੈਕ ਹੋ ਰਹੇ ਹੈਗੇ ਆ। ਅੱਜ ਕੱਲ੍ਹ ਇੱਕ ਨਵੀਂ ਚੀਜ਼ ਇਜਾਦ ਕੀਤੀ ਹੈਗੀ ਆ ਉਹਨਾਂ ਨੇ, ਮੋਟਰਸਾਈਕਲ ਚੋਰੀ ਕਰਕੇ ਉਹ ਮੋਟਰਸਾਈਕਲ ਸਿੱਧਾ ਨਹੀਂ ਵੇਚਦੇਗੇ, ਉਹਦਾ ਪੁਰਜਾ ਪੁਰਜਾ ਕਰਕੇ ਵੇਚਿਆ ਜਾਂਦਾ ਹੈਗਾ। ਕੱਲ੍ਹ ਜੈਤੋ ਪੁਲਿਸ ਨੇ ਤਿੰਨ ਮੋਟਰਸਾਈਕਲ ਚੋਰ ਕਾਬੂ ਕੀਤੇ ਤੇ ਉਹਨਾਂ ਦੇ ਕੋਲੋਂ ਚਾਰ ਮੋਟਰਸਾਈਕਲ ਤੇ ਇੱਕ ਜਗਾੜੂ ਰੇਹੜੀ ਬਰਾਮਦ ਕੀਤੀ ਹੈਗੀ ਹੈ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੈਗੇ ਹੋ। ਉਹਨਾਂ ਦਾ ਇਹੀ ਮਕਸਦ ਸੀਗਾ ਵੀ ਜੋ ਵੀ ਮੋਟਰਸਾਈਕਲ ਉਹਨਾਂ ਨੇ ਚੋਰੀ ਕੀਤੇ ਹੈਗੇ ਆ, ਉਹਨਾਂ ਦਾ ਪੁਰਜਾ ਪੁਰਜਾ ਕਰਕੇ, ਇੰਜਨ ਅੱਡ ਕਰਕੇ, ਬਾਕੀ ਸਮਾਨ ਅੱਡ ਕਰਕੇ ਉਹਨੂੰ ਮਾਰਕੀਟ ਦੇ ਵਿੱਚ ਵੇਚਿਆ ਜਾਂਦਾ ਹੈਗਾ। ਦੋਸਤੋ, ਇਹ ਚੋਰ ਇੰਨੇ ਕੁ ਸ਼ਾਤਰ ਸੀਗੇ ਵੀ ਆਪ ਹੀ ਮੋਟਰਸਾਈਕਲ ਚੋਰੀ ਕਰਦੇ ਸੀ, ਆਪ ਹੀ ਉਹਨਾਂ ਨੂੰ ਖੋਲ੍ਹਦੇ ਸੀ। ਇੱਕ ਜਗਾੜੂ ਰੇਹੜੀ ਦੇ ਉੱਤੇ ਸਮਾਨ ਰੱਖ ਕੇ ਉਹ ਇਸ ਨੂੰ ਬਾਜ਼ਾਰ ਦੇ ਵਿੱਚ ਵੇਚਦੇ ਸੀਗੇ। ਪਰ ਇੱਕ ਮੋਟਰਸਾਈਕਲ ਚੋਰੀ ਹੋਣ ਦੀ ਕੰਪਲੇਂਟ ਦੇ ਉੱਤੇ ਪੁਲਿਸ ਨੇ ਇਹ ਤਿੰਨ ਦੋਸ਼ੀ ਬਰਾਮਦ ਕੀਤੇ, ਤਿੰਨ ਦੋਸ਼ੀ ਫੜੇ ਹੈਗੇ ਆ, ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੈਗੇ ਹੋ। ਔਰ ਇਹ ਦੋਸ਼ੀ ਜੋ ਸੀਗੇ, ਇਹਨਾਂ ਦਾ ਕੰਮ ਪੁਲਿਸ ਕਹਿੰਦੀ ਹਜੇ ਅਸੀਂ ਹੋਰ ਛਾਣਬੀਣ ਕਰ ਰਹੇ ਹੈਗੇ ਹਾਂ ਇਹਦੇ ਬਾਰੇ।
ਪੰਜ ਜੀ, ਪੰਜ ਮੋਟਰਸਾਈਕਲ।
ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੋਰ ਵੀ ਖੁਲਾਸੇ ਕੀਤੇ ਜਾਣਗੇ ਇਹਨਾਂ ਦੇ ਬਾਰੇ। ਇਹ ਚਾਰ ਮੋਟਰਸਾਈਕਲ ਤੇ ਇੱਕ ਜਗਾੜੂ ਰੇਹੜੀ, ਇੱਕ ਮੋਟਰਸਾਈਕਲ ਬਿਲਕੁਲ ਖੁੱਲ੍ਹਿਆ ਹੋਇਆ ਹੈਗਾ, ਜਿਹੜਾ ਕਿ ਤੁਸੀਂ ਸਾਰਾ ਤੁਹਾਨੂੰ ਦਿਖਾਇਆ ਹੈਗਾ ਸੀ ਵੀਡੀਓ ਦੇ ਵਿੱਚ। ਇਹ ਟੋਟਲ ਪੰਜ ਮੋਟਰਸਾਈਕਲ ਹੈਗੇ ਆ। ਹੋਰ ਇਸੇ ਤਰੀਕੇ ਦੀਆਂ ਖਬਰਾਂ ਦੇ ਲਈ ਜੁੜੇ ਰਹੋ ਸਾਡੇ News 62 ਦੇ ਨਾਲ। ਜੇ ਤੁਸੀਂ ਪਹਿਲੀ ਵਾਰ ਸਾਡੇ ਨਾਲ ਜੁੜੇ ਹੈਗੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਉਹਨੂੰ ਫਾਲੋ ਕਰ ਲਓ। ਬਹੁਤ ਬਹੁਤ ਧੰਨਵਾਦ ਤੁਹਾਡਾ News 60 ਦੇਖਣ ਦੇ ਲਈ। ਧੰਨਵਾਦ ਜੀ।
ਚਲੋ।